ਮੋਢਿਆਂ ਤੇ ਰਫਲਾਂ ਦੁਨਾਲੀਆਂ ਤੋਂ ਬਿਨਾਂ ਨਾ ਕੋਈ ਗੱਲ ਕਰਦੇ, ਕਾਹਤੋਂ ਮੋਢਿਆਂ ਤੇ ਰਫਲਾਂ ਦੁਨਾਲੀਆਂ ਤੋਂ ਬਿਨਾਂ ਨਾ ਕੋਈ ਗੱਲ ਕਰਦੇ? ਜਿਹੜੇ ਹੁੰਦੇ ਨੇ ਪਿਆਰ ਨਾਲ ਮਸਲੇ, ਬੈਠ ਕਿਉਂ ਨਹੀਂ ਹੱਲ ਕਰਦੇ? ਜਿਹੜੇ ਹੁੰਦੇ ਨੇ ਪਿਆਰ ਨਾਲ ਮਸਲੇ, ਓਏ ਬੈਠ ਕਿਉਂ ਨਹੀਂ ਹੱਲ ਕਰਦੇ? ਟਾਈਮ ਸਭ ਦਾ ਅਖੀਰੀ ਹੁੰਦਾ ਲੰਘਣਾ, ਨਾ ਲਈਏ ਵਿੱਚ ਬੰਨੇ ਵੱਟ ਨੂੰ। ਓ ਰਹਿਣ ਦਿਓ ਕਲਾਕਾਰ ਵੀਰ ਨੂੰ, ਰਹਿਣ ਦਿਓ ਰੋਟੀ ਜੋਗਾ ਜੱਟ ਨੂੰ। ਓ ਰਹਿਣ ਦਿਓ ਕਲਾਕਾਰ ਵੀਰ ਨੂੰ, ਰਹਿਣ ਦਿਓ ਰੋਟੀ ਜੋਗਾ ਜੱਟ ਨੂੰ। ਅੱਖੀਂ ਦੇਖਿਆ ਲਸਾੜੇ ਮਸਤਾਕ ਨੇ, ਸੱਚੀ ਗੱਲ ਉਹ ਸੁਣਾ ਗਿਆ। ਅੱਖੀਂ ਦੇਖਿਆ ਲਸਾੜੇ ਮਸਤਾਕ ਨੇ, ਸੱਚੀ ਗੱਲ ਉਹ ਸੁਣਾ ਗਿਆ। ਦੱਬੇ ਕਰਜ਼ੇ ਦੇ ਹੇਠਾਂ ਜੱਟ ਮਰਦੇ, ਉੱਪਲੀ ਵੀ ਸੱਚ ਗਾ ਗਿਆ। ਦੱਬੇ ਕਰਜ਼ੇ ਦੇ ਹੇਠਾਂ ਜੱਟ ਮਰਦੇ, ਉੱਪਲੀ ਵੀ ਸੱਚ ਗਾ ਗਿਆ। ਰੱਬ ਅੱਗੇ ਕਰਾਂ ਅਰਦਾਸ ਮੈਂ, ਤੱਤੀ ਵਾ ਨਾ ਲੱਗੇ ਕਦੇ ਜੱਟ ਨੂੰ। ਰਹਿਣ ਦਿਓ ਕਲਾਕਾਰ ਵੀਰ ਨੂੰ, ਰਹਿਣ ਦਿਓ ਰੋਟੀ ਜੋਗਾ ਜੱਟ ਨੂੰ। ਓਏ ਰਹਿਣ ਦਿਓ ਗੀਤਕਾਰੋ ਵਸਦਾ, ਰਹਿਣ ਦਿਓ ਵਸਦਾ ਏ ਜੱਟ ਨੂੰ। ਓ ਰਹਿਣ ਦਿਓ ਕਲਾਕਾਰ ਵੀਰ ਨੂੰ, ਰਹਿਣ ਦਿਓ ਰੋਟੀ ਜੋਗਾ ਜੱਟ ਨੂੰ। Thank you ਬਾਈ ਜੀ।